ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਸਵੇਰੇ ਸਵੇਰੇ ਚੱਲੇ ਹਾਂ ਜੀ ਸਬਜ਼ੀ ਮੰਡੀ। ਟਾਈਮ ਹੋ ਗਏ ਨੇ ਜੀ ਸਾਢੇ ਛੇ ਤੇ ਅੱਜ ਆਪਾਂ ਚੱਲੇ ਹਾਂ ਸਬਜ਼ੀ ਮੰਡੀ ਤੇ ਉੱਥੋਂ ਆਪਾਂ ਲੈਣੀ ਸੀ ਸਬਜ਼ੀ। ਤੇ ਸਬਜ਼ੀ ਲੈਣ ਤੋਂ ਬਾਅਦ ਅੱਜ ਆਪਾਂ ਬਹੁਤ ਕੰਮ ਕਰ ਰਹੇ ਨੇ ਥੋੜ੍ਹੇ ਜਿਹੇ, ਤੇ ਉਹ ਤੋਂ ਬਾਅਦ ਤੁਹਾਨੂੰ ਇੱਕ ਨਵੀਂ ਟ੍ਰਿਪ ਤੇ ਲੈ ਕੇ ਚੱਲਾਂਗੇ, ਤਾਂ ਐਂਡ ਤੱਕ ਮੇਰੇ ਨਾਲ ਫੋਲੋ ਜ਼ਰੂਰ ਕਰ ਲਿਓ। ਹੇਮਕੁੰਟ ਸਾਹਿਬ ਦੀ ਯਾਤਰਾ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ ਹੋਊਗਾ, ਸਾਰਾ ਕੁਝ ਦੱਸਾਂਗੇ ਏ ਟੂ ਜ਼ੈਡ ਚੀਜ਼। ਤੇ ਲਓ ਜੀ, ਆਪਾਂ ਪਹੁੰਚ ਗਏ ਸਬਜ਼ੀ ਮੰਡੀ। ਸਬਜ਼ੀ ਮੰਡੀ ਚੋਂ ਆਪਾਂ ਲੈਣੇ ਸੀ ਜੀ ਥੋੜ੍ਹੇ ਜਿਹੇ, ਇੱਕ ਗੱਟਾ ਗੰਢਿਆਂ ਦਾ ਲੈਣਾ ਸੀ ਤੇ ਬਾਕੀ ਆਲੂ ਲੈਣੇ ਸੀ ਤੇ ਬਾਕੀ ਜਿਹੜੀ ਘਰ ਦੀ ਰੋਜ਼ ਸਬਜ਼ੀ ਵਰਤਦੇ ਹਾਂ ਆਪਾਂ ਉਹ ਲੈਣੀ ਸੀ, ਲਸਣ ਲੁਸਣ ਲੈਣੀ ਸੀ, ਸਾਰਾ ਕੁਛ ਲੈ ਕੇ ਤੇ ਇਹ ਤੋਂ ਬਾਅਦ ਚੱਲਾਂਗੇ ਜੀ ਆਪਾਂ ਘਰ ਨੂੰ। ਤੇ ਦੇਖ ਲਓ ਤੁਸੀਂ ਇੱਥੇ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਰੇਟ ਸਬਜ਼ੀ ਮੰਡੀ ਦਾ ਹੁੰਦਾ ਤੇ ਇੱਥੋਂ ਤੁਸੀਂ ਜ਼ਰੂਰ ਲੈ ਕੇ ਆਇਆ ਕਰੋ, ਕਿਉਂਕਿ ਇੱਥੇ ਸਬਜ਼ੀ ਸਸਤੀ ਹੁੰਦੀ ਹੈ। ਤੇ ਜਿਹੜੇ ਆਪਣੇ ਰੇਹੜੀਆਂ ਵਾਲੇ ਭਾਈ ਹੁੰਦੇ ਨੇ, ਮੰਨ ਲਾ ਭਈਏ ਹੁੰਦੇ ਨੇ ਕੋਈ ਮਰਜ਼ੀ, ਤੇ ਇਹਨਾਂ ਦੇ ਰੇਟ ਦੇ ਵਿੱਚ ਡਿਫਰੈਂਸ ਬਹੁਤ ਜ਼ਿਆਦਾ ਹੁੰਦਾ। ਇੱਕ ਤਾਂ ਥੋੜ੍ਹਾ ਮੋਟਾ ਡਿਫਰੈਂਸ ਹੁੰਦਾ, ਪਰ ਇਹਨਾਂ ਦਾ ਡਬਲ ਡਿਫਰੈਂਸ ਹੁੰਦਾ। ਤਾਂ ਕਰਕੇ ਤੁਸੀਂ ਇਹ ਤੋਂ ਬਾਅਦ ਆਪਾਂ ਚੱਲੇ ਜੀ ਸਬਜ਼ੀ ਲੈ ਕੇ ਤੇ ਆਪਾਂ ਚੱਲਦੇ ਹਾਂ ਘਰ ਨੂੰ। ਤੇ ਸੇਬ, ਕੇਲੇ ਸਭ ਕੁਛ ਲੈ ਕੇ ਆਪਾਂ ਚੱਲਦੇ ਹਾਂ ਹੁਣ ਘਰ ਨੂੰ। ਤੇ ਘਰ ਨੂੰ ਜਾਣ ਤੋਂ ਬਾਅਦ ਲਓ ਜੀ, ਇਹ ਤੋਂ ਬਾਅਦ ਚੱਲਦੇ ਹਾਂ ਘਰੇ। ਕਹਿੰਦੇ ਘਰੇ ਨਹੀਂ, ਘਰੇ ਸਮਾਨ ਲਾ ਕੇ ਇਹ ਤੋਂ ਬਾਅਦ ਕਹਿੰਦੇ ਜੀ ਤੁਸੀਂ ਜਾਓ ਵੀ ਗੱਡੀ ਵੀ ਧਵਾ ਕੇ ਲਿਆਓ। ਤੇ ਗੱਡੀ ਆਪਾਂ ਧਵਾਉਣ ਚੱਲੇ ਹਾਂ ਹੁਣ। ਤੇ ਗੱਡੀ ਧਵਾਉਣ ਤੋਂ ਬਾਅਦ ਇਹ ਤੋਂ ਬਾਅਦ ਦੇਖਦੇ ਹਾਂ ਫਿਰ ਸਾਰਾ ਦਿਨ ਕੀ ਕਰਦੇ ਹਾਂ। ਤੇ ਲਓ ਜੀ, ਆਪਾਂ ਹੁਣ ਸਿੱਧਾ ਪਹੁੰਚ ਗਏ ਜੀ ਮਾਨਸਾ ਕੈਂਚੀਆਂ ਦੇ ਉੱਤੇ। ਮਾਨਸਾ ਕੈਂਚੀਆਂ ਦੇ ਉੱਤੇ ਪੰਜਾਬ ਕਾਰ ਵਾਸ਼ ਵਾਲੇ ਬਹੁਤ ਮਸ਼ਹੂਰ ਨੇ, ਤੁਸੀਂ ਸਾਰਿਆਂ ਨੇ ਦੇਖੀ ਹੋਣੇ। ਤੇ ਲਓ ਜੀ, ਇਹਨਾਂ ਤੋਂ ਆਪਾਂ ਗੱਡੀ ਧਵਾਈ ਸੀ ਤੇ ਦੇਖ ਲਓ ਤੁਸੀਂ ਗੱਡੀ ਜਮਾਂ ਲਸ਼ਕਾਂ ਮਾਰਨ ਲਾਤੀ, ਜੋ ਨਵੀਂ ਬਣਾਤੀ ਨਾ ਗੱਡੀ, ਦੇਖੋ ਤੁਸੀਂ। ਤੇ ਇਹ ਤੋਂ ਬਾਅਦ ਚੱਲਦੇ ਹਾਂ ਜੀ ਹੁਣ ਆਪਾਂ ਇੱਥੋਂ। ਤੇ ਲਓ ਜੀ, ਇਹ ਤੋਂ ਬਾਅਦ ਆਪਾਂ ਗਏ ਜੀ ਸਿੱਧਾ, ਇੰਨੇ ਜਾਂਦੇ ਜਾਂਦੇ ਰਸਤੇ 'ਚ ਫੋਨ ਆ ਗਿਆ, ਕਹਿੰਦੇ ਆਪਾਂ ਨਹਿਰ 'ਤੇ ਨਹਾਉਣ ਚੱਲਦੇ ਹਾਂ। ਤੇ ਨਹਾਉਣ ਤੋਂ ਬਾਅਦ ਲਓ ਜੀ, ਆਪਾਂ ਪਹੁੰਚ ਗਏ ਸਿੱਧਾ ਪਹਾੜਾਂ 'ਤੇ। ਦੇਖ ਲਓ ਤੁਸੀਂ ਇੰਨੀਆਂ ਗੱਡੀਆਂ ਨੇ, ਘੱਟੋ ਘੱਟ ਡੇਢ ਸੌ ਦੋ ਸੌ ਤਾਂ ਗੱਡੀ ਹੈ। ਤੇ ਬੰਦੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿੰਨੇ ਬੰਦੇ ਨੇ ਇੱਥੇ, ਦੇਖ ਲਓ ਇੰਨਾ ਇਕੱਠ ਹੁੰਦਾ ਯਾਰ ਇੱਥੇ ਹਰੇਕ ਗਰਮੀ 'ਚ, ਹਰੇਕ ਐਤਵਾਰ ਤਾਂ ਇੰਨਾ ਹੀ ਇਕੱਠ ਹੁੰਦਾ ਤੇ ਬਾਕੀ ਦਿਨਾਂ ਦੇ ਵਿੱਚ ਇੱਦੋਂ ਥੋੜ੍ਹਾ ਜਿਹਾ ਘੱਟ ਇਕੱਠ ਹੁੰਦਾ। ਤੇ ਲਓ ਜੀ, ਇਹ ਤੋਂ ਬਾਅਦ ਨਹਾ ਨੂਹ ਕੇ ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਤੇ ਲਓ ਜੀ, ਹੁਣ ਆਪਾਂ ਸਿੱਧਾ ਪਹੁੰਚਦੇ ਹਾਂ ਘਰੇ। ਤੇ ਗਾਲਾਂ ਬਹੁਤ ਪੈ ਗਈਆਂ ਸੀ ਕਿਉਂਕਿ ਟਾਈਮ ਬਹੁਤ ਹੋ ਗਿਆ ਸੀ, ਸਾਢੇ ਪੰਜ ਛੇ ਵੱਜਣ ਵਾਲੇ ਸੀ, ਸਵੇਰ ਦੇ ਆਏ ਹੋਏ ਸੀ। ਤੇ ਅੱਜ ਦਾ ਬਲੌਗ ਕਰਦੇ ਇੱਥੇ ਖਤਮ, ਧੰਨਵਾਦ।